ਸਭ ਤੋਂ ਪਹਿਲਾਂ ਬਾਬੇ ਦੇ ਵਿਆਹ ਤੇ ਕਿੱਥੋਂ ਆਇਆ ਸੀ ਨਗਰ ਕੀਰਤਨ ਬਟਾਲੇ ਵਿਖੇ? ਕਿਉਂ ਪੰਜ ਪਿਆਰੇ ਸਿੰਘ ਸਾਹਿਬਾਨਾਂ ਨੂੰ ਇਸ ਨਗਰ ਕੀਰਤਨ ਵਿੱਚ ਦੇਣੀ ਪਈ ਸੀ ਗ੍ਰਿਫਤਾਰੀ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ Guru Nanak ਦੇਵ ਜੀ ਮਹਾਰਾਜ ਜੀ ਦੇ ਆਨੰਦ ਕਾਰਜਾਂ ਨੂੰ ਮੁੱਖ ਰੱਖਦਿਆਂ ਹੋਇਆਂ ਬਟਾਲੇ ਵਿਖੇ ਬਾਬੇ ਦੇ ਵਿਆਹ ਨਾਲ ਪ੍ਰਚਲਿਤ ਇਹ ਗੁਰਪੁਰਬ ਸੰਗਤਾਂ ਬੜੀ ਧੂਮਧਾਮ ਪਿਆਰ ਭਾਵਨਾ ਨਾਲ ਹਰ ਸਾਲ ਮਨਾਉਂਦੀਆਂ ਹਨ। ਪਰ ਕੀ ਆਪ ਜੀ ਨੂੰ ਪਤਾ ਹੈ ਸਭ ਤੋਂ ਪਹਿਲਾਂ ਇਸ ਨਗਰ ਕੀਰਤਨ ਦੀ ਆਰੰਭਤਾ ਕਿੱਥੋਂ ਹੋਈ ਸੀ, ਕਿਹੜੇ ਸੰਨ ਵਿੱਚ ਇਸ ਨਗਰ ਕੀਰਤਨ ਦੀ ਆਰੰਭਤਾ ਹੋਈ? ਧੰਨ ਧੰਨ ਸਾਹਿਬ ਸ੍ਰੀ Guru Nanak ਦੇਵ ਜੀ ਮਹਾਰਾਜ ਜੀ ਦੇ ਇਸ ਪੁਰਬ ਦੀ ਨਗਰ ਕੀਰਤਨ ਦੇ ਰੂਪ ਵਿੱਚ ਸਭ ਤੋਂ ਪਹਿਲਾਂ ਉੱਨੀ ਸੌ ਸਤਾਰਾਂ ਦੇ ਵਿੱਚ ਇਹ ਨਗਰ ਕੀਰਤਨ ਆਰੰਭ ਹੁੰਦਾ ਹੈ ਬਾਬੇ ਦੇ ਵਿਆਹ ਦੇ ਪੁਰਬ ਨੂੰ ਮੁੱਖ ਰੱਖ ਕੇ। ਪੰਜਾਂ ਪਿਆਰਿਆਂ ਦੀ ਰਹਿਬਰੀ ਦੇ ਵਿੱਚ ਉੱਨੀ ਸੌ ਸਤਾਰਾਂ ਦੇ ਵਿੱਚ ਸਭ ਤੋਂ ਪਹਿਲਾਂ ਅੰਮ੍ਰਿਤਸਰ ਤੋਂ ਰੇਲ ਗੱਡੀ ਦੇ ਮਾਧਿਅਮ ਰਾਹੀਂ ਇਹ ਨਗਰ ਕੀਰਤਨ ਬਟਾਲੇ ਵਿਖੇ ਪਹੁੰਚਦਾ ਹੈ ਤੇ ਇਸ ਤਰ੍ਹਾਂ ਆਰੰਭ ਹੁੰਦਾ ਹੈ ਨਗਰ ਕੀਰਤਨ ਦੇ ਵਿੱਚ ਧੰਨ ਧੰਨ ਸਾਹਿਬ ਸ੍ਰੀ Guru Nanak ਦੇਵ ਜੀ ਮਹਾਰਾਜ ਜੀ ਦੇ ਵਿਆਹ ਪੁਰਬ। ਇਸੇ ਲੜੀ ਅਧੀਨ ਉੱਨੀ ਸੌ ਛੱਬੀ ਦੇ ਵਿੱਚ ਇੱਕ ਘਟਨਾ ਵਾਪਰਦੀ ਹੈ, ਜਿਸ ਦੇ ਵਿੱਚ ਇਸ ਨਗਰ ਕੀਰਤਨ ਦੀ ਸ਼ਮੂਲੀਅਤ ਕਰਦੇ ਪੰਜ ਪਿਆਰਿਆਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਕਾਰਨ ਕਿ ਉਸ ਸਮੇਂ ਉੱਨੀ ਸੌ ਛੱਬੀ ਦੇ ਵਿੱਚ ਜਦੋਂ ਇਹ ਨਗਰ ਕੀਰਤਨ ਬਟਾਲਾ ਵਿਖੇ ਪਹੁੰਚਦਾ ਹੈ, ਉਸ ਵੇਲੇ ਗੋਰੀ ਸਰਕਾਰ ਵੱਲੋਂ ਇਹ ਹਦਾਇਤ ਸੀ ਕਿ ਜਨਤਕ ਤੌਰ ਤੇ ਸਿੰਘ ਤਿੰਨ ਫੁੱਟੀ ਲੰਮੀ ਕਿਰਪਾਨ ਨਹੀਂ ਧਾਰਨ ਕਰ ਸਕਦੇ, ਪਰ ਆਪਣੇ ਗੁਰਮਤ ਸਿਧਾਂਤਾਂ ਅਨੁਸਾਰ ਬਿਨਾਂ ਗੋਰੀ ਸਰਕਾਰ ਦੀ ਪਰਵਾਹ ਕੀਤਿਆਂ ਇਹ ਪੰਜ ਸਿੰਘ ਸਾਹਿਬਾਨ ਆਪਣੀ ਰਵਾਇਤ ਅਨੁਸਾਰ ਉਸੇ ਤਰੀਕੇ ਨਾਲ ਹੀ ਪੰਜਾਂ ਦੇ ਰੂਪ ਦੇ ਵਿੱਚ ਆਪਣੀਆਂ ਕਿਰਪਾਨਾਂ ਧਾਰਨ ਕਰਦਿਆਂ ਹੋਇਆਂ ਨਗਰ ਕੀਰਤਨ ਦੀ ਅਗਵਾਈ ਕਰਦੇ ਹਨ। ਬਟਾਲੇ ਵਿਖੇ ਪਹੁੰਚਣ ਤੇ ਇਹਨਾਂ ਪੰਜਾਂ ਪਿਆਰਿਆਂ ਸਿੰਘ ਸਾਹਿਬਾਨਾਂ ਨੂੰ ਗੋਰੀ ਹਕੂਮਤ ਵੱਲੋਂ ਗ੍ਰਿਫਤਾਰ ਕਰ ਲਿੱਤਾ ਜਾਂਦਾ ਹੈ। ਇਹਨਾਂ ਪੰਜਾਂ ਸਿੰਘਾਂ ਨੂੰ ਗੁਰਦਾਸਪੁਰ ਦੀ ਜੇਲ੍ਹ ਵਿੱਚ ਲਿਜਾਇਆ ਜਾਂਦਾ ਹੈ। ਸਿੱਖ ਸੰਗਤਾਂ ਦੇ ਰੋਸ ਅਤੇ ਜਦੋਜਹਿਦ ਦੇ ਨਾਲ ਤਕਰੀਬਨ ਇੱਕ ਮਹੀਨੇ ਦੀ ਸਜ਼ਾ ਭੁਗਤਣ ਤੇ ਇਹ ਪੰਜ ਪਿਆਰੇ ਸਿੰਘ ਸਾਹਿਬਾਨਾਂ ਨੂੰ ਬੜੇ ਪਿਆਰ ਤੇ ਸਤਿਕਾਰ ਦੇ ਨਾਲ ਫਿਰ ਉਸੇ ਤਰੀਕੇ ਦੇ ਨਾਲ ਨਗਰ ਕੀਰਤਨ ਦੇ ਰੂਪ ਵਿੱਚ ਰਿਹਾ ਕਰਕੇ ਸਿੱਖ ਸੰਗਤ ਆਪਣੀ ਜਿੱਤ ਦਰਜ ਕਰਦੇ ਹਨ। ਜੇਕਰ ਗੱਲ ਕੀਤੀ ਜਾਵੇ ਬਟਾਲੇ ਸ਼ਹਿਰ ਦੇ ਇਤਿਹਾਸ ਦੀ, ਤਾਂ ਤਕਰੀਬਨ ਚੌਦਾਂ ਸੌ ਪੈਂਹਠ ਦੇ ਵਿੱਚ ਰਾਮਦੇਵ ਭੱਟੀ ਲੋਧੀ ਸਰਕਾਰ ਦਾ ਇੱਕ ਉੱਘਾ ਸਿਪਾਹ ਸਲਾਰ ਸੀ, ਜਿਸ ਦੀ ਸਰਕਾਰੀ ਦਰਬਾਰੇ ਬਹੁਤ ਪਹੁੰਚ ਸੀ।
ਉਸ ਨੂੰ ਇਹ ਜ਼ਮੀਨ ਜ਼ਗੀਰ ਤੇ ਪ੍ਰਾਪਤ ਹੋਈ ਸੀ। ਇਸ ਜ਼ਗੀਰ ਨੂੰ ਵਸਾਉਣ ਵੇਲੇ ਇਸ ਸਥਾਨ ਦਾ ਨਾਮ ਪੈ ਗਿਆ ਭੱਟੀ ਵਾਲਾ। ਬਦਲਦਾ ਬਦਲਦਾ ਰੂਪ ਬਣ ਗਿਆ ਬਟਾਲਾ। ਇਸ ਸ਼ਹਿਰ ਦੇ ਨਾਮ ਬਾਰੇ ਇੱਕ ਹੋਰ ਕਥਾ ਪ੍ਰਚਲਿਤ ਹੈ, ਉਹ ਇਹ ਕਿ ਜਦੋਂ ਰਾਮਦੇਵ ਭੱਟੀ ਨੂੰ ਇਹ ਜਗੀਰ ਪ੍ਰਾਪਤ ਹੋਈ ਤੇ ਇਹ ਜਗੀਰ ਤਕਰੀਬਨ ਅੱਜ ਦੇ ਜਲੰਧਰ ਸ਼ਹਿਰ ਵਾਲੇ ਪਾਸੇ ਬਟਾਲੇ ਤੋਂ ਦੋ ਮੀਲ ਦੀ ਦੂਰੀ ਤੇ ਅਲਾਟ ਹੋਈ ਸੀ, ਪਰ ਕੁਝ ਕਾਰਨਾਂ ਕਰਕੇ ਤੇ ਰਾਮਦੇਵ ਭੱਟੀ ਦੇ ਨਜੂਮੀਆਂ ਦੇ ਦੱਸੇ ਮੁਤਾਬਕ ਕਿ ਇਹ ਜਗ੍ਹਾ, ਇਹ ਸਥਾਨ ਤੇਰੇ ਵਾਸਤੇ ਸ਼ੁਭ ਨਹੀਂ ਹੈ, ਸੋ ਉਸ ਵੇਲੇ ਰਾਮਦੇਵ ਨੇ ਦੋ ਮੀਲ ਪਹਾੜ ਦੀ ਬਾਹੀ ਦੇ ਉੱਤੇ ਆਪਣੀ ਜਗੀਰ ਲੈਣ ਦਾ ਫੈਸਲਾ ਕੀਤਾ। ਇਸ ਜਗ੍ਹਾ ਨੂੰ ਵਟਾਉਣ ਕਰਕੇ ਇਸ ਦਾ ਨਾਂ ਵਟਾ ਲਿਆ ਤੋਂ ਬਟਾਲਾ ਉਜਾਗਰ ਹੋ ਗਿਆ। Guru Nanak ਪਾਤਸ਼ਾਹ ਮਹਾਰਾਜ ਜੀ ਦੇ ਆਨੰਦ ਕਾਰਜ ਤੋਂ ਵੀਹ ਤੋਂ ਬਾਈ ਸਾਲ ਪੁਰਾਣਾ ਹੀ ਇਹ ਸ਼ਹਿਰ ਵਸਿਆ ਹੋਇਆ ਸੀ। ਇਸ ਸ਼ਹਿਰ ਦਾ ਸਿੱਖ ਇਤਿਹਾਸ ਨਾਲ ਬਹੁਤ ਗੂੜ੍ਹਾ ਸੰਬੰਧ ਹੈ, ਜਿੱਥੇ ਦਸ ਗੁਰੂ ਸਾਹਿਬਾਂ ਤੋਂ ਤਕਰੀਬਨ ਸੱਤ ਗੁਰੂ ਸਾਹਿਬਾਂ ਦੀ ਚਰਨ ਛੋਹ ਪ੍ਰਾਪਤ ਹੈ, ਉੱਥੇ ਹੀ ਚਾਰ ਗੁਰੂ ਸਾਹਿਬਾਂ ਦੀ ਸਿੱਧੀ ਰਿਸ਼ਤੇਦਾਰੀ ਬਟਾਲੇ ਸ਼ਹਿਰ ਨਾਲ ਆ ਜੁੜਦੀ ਹੈ। ਜਿਸ ਤਰ੍ਹਾਂ ਕਿ ਧੰਨ ਧੰਨ ਸਾਹਿਬ ਸ੍ਰੀ Guru Nanak ਦੇਵ ਜੀ ਮਹਾਰਾਜ ਜੀ ਦੇ ਸਹੁਰੇ ਪਰਿਵਾਰ, ਛੇਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ Guru hargobind sahib ji ਮਹਾਰਾਜ ਜੀ ਦੇ ਕੁੜਮਾਂ ਦਾ ਪਰਿਵਾਰ, ਸੱਤਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਿ ਰਾਏ ਮਹਾਰਾਜ ਜੀ ਦੇ ਨਾਨਕੇ ਪਰਿਵਾਰ ਅਤੇ ਨੌਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦੇ ਭਰਾ ਦੇ ਸਹੁਰੇ ਹੋਣ ਦਾ ਮਾਣ ਇਸ ਸ਼ਹਿਰ ਨੂੰ ਪ੍ਰਾਪਤ ਹੈ। ਸਿੱਖਾਂ ਦੇ ਪਹਿਲੇ ਰਾਜਾ ਬਾਬਾ ਬੰਦਾ ਸਿੰਘ ਬਹਾਦਰ ਦੀ ਵੀ ਹਾਜ਼ਰੀ ਮੌਜੂਦ ਹੈ। ਇਸ ਦੇ ਨਾਲ ਹੀ ਸਿੱਖਾਂ ਦੇ ਪਹਿਲੇ ਮਹਾਰਾਜਾ ਮਹਾਰਾਜਾ ਰਣਜੀਤ ਸਿੰਘ ਜੀ ਦਾ ਵੀ ਤਾਲੁਕ ਬਟਾਲੇ ਦੇ ਨਾਲ ਬਹੁਤ ਰਿਹਾ ਹੈ। ਧੰਨ ਧੰਨ ਸਾਹਿਬ ਸ੍ਰੀ Guru Nanak ਦੇਵ ਜੀ ਮਹਾਰਾਜ ਜੀ ਦੇ ਆਨੰਦ ਕਾਰਜ ਤਕਰੀਬਨ ਚੌਦਾਂ ਸੌ ਸਤਾਸੀ ਦੇ ਵਿੱਚ ਹੋਏ ਸਨ। ਇਤਿਹਾਸਕ ਸਰੋਤਾਂ ਵਿੱਚ ਮਿਲਦਾ ਹੈ ਕਿ ਇਹ ਬਰਾਤ ਹਾਥੀ, ਘੋੜਿਆਂ, ਬਹੁਤ ਵਿਸ਼ਾਲ ਚਾਂਦਨੀਆਂ ਦੇ ਨਾਲ ਬਟਾਲੇ ਵਿਖੇ ਪਹੁੰਚੀ ਸੀ। ਮੌਕੇ ਦੇ ਦੋ ਵੱਡੇ ਰਾਜੇ ਇਸ ਬਰਾਤ ਵਿੱਚ ਮੌਜੂਦ ਸਨ ਤੇ ਸ਼ਾਹੀ ਸ਼ਾਮਿਆਨਾ ਜੋ ਕਿ ਦੌਲਤ ਖਾਨ ਲੋਧੀ ਦਾ ਸੀ, ਉਹ ਵੀ ਇਸ ਬਰਾਤ ਦੀ ਸੇਵਾ ਵਾਸਤੇ ਉਪਸਥਿਤ ਸੀ। ਨਵਾਬ ਦੌਲਤ ਖਾਨ ਲੋਧੀ ਅਤੇ ਸਤਿਕਾਰਤ ਰਾਏ ਬੁਲਾਰ ਰਾਜਾ ਜੀ ਵੀ ਬਰਾਤ ਦੇ ਨਾਲ ਨਾਲ ਇੱਥੇ ਪਹੁੰਚੇ ਸਨ। ਗੁਰੂ ਸਾਹਿਬ ਜੀ ਦੀ ਬਰਾਤ ਸ਼ਾਨੋ ਸ਼ੌਕਤ ਦੇ ਨਾਲ Sultanpurlodhi ਤੋਂ ਕਪੂਰਥਲਾ, ਸੁਭਾਨਪੁਰ, ਬਿਆਸ, ਬਾਬਾ ਬਕਾਲਾ ਥਾਣੀ ਬਟਾਲੇ ਵਿਖੇ ਪਹੁੰਚਦੀ ਹੈ।
ਉੱਥੇ ਹੀ ਸਤਿਕਾਰਤ Khand sahib ਵਾਲੀ ਸਾਖੀ ਵੀ ਵਰਤਦੀ ਹੈ। ਪਰ ਯੁੱਗਾਂ ਤੋਂ ਚੱਲਦੀ ਆਉਂਦੀ ਇੱਕ ਬਹੁਤ ਵੱਡੀ ਪਰੰਪਰਾ ਨੂੰ ਗੁਰੂ ਪਾਤਸ਼ਾਹ ਜੀ ਨੇ ਇੱਕ ਨਵੇਂ ਰੂਪ ਦੇ ਵਿੱਚ ਉਜਾਗਰ ਕਰ ਦਿੱਤਾ, ਜਿੱਥੇ ਆਦਿ ਕਾਲ ਤੋਂ ਹੀ ਹਿੰਦੂ ਰਵਾਇਤਾਂ ਮੁਤਾਬਕ ਵਿਆਹ ਵੇਲੇ ਵੇਦੀ ਜਾਂ ਅੱਗ ਦੇ ਦੁਆਲੇ ਸੱਤ ਲਾਵਾਂ ਹੁੰਦੀਆਂ ਸਨ, ਉੱਥੇ ਹੀ Guru Nanak ਪਾਤਸ਼ਾਹ ਮਹਾਰਾਜ ਜੀ ਨੇ ਮੂਲ ਮੰਤਰ ਲਿਖ ਕੇ ਉਸ ਦੇ ਆਲੇ ਦੁਆਲੇ ਚਾਰ ਲਾਵਾਂ ਦੀ ਪ੍ਰਥਾ ਆਰੰਭ ਕਰਤੀ। ਅੱਜ Khand sahib ਦੇ ਗੁਰਦੁਆਰੇ ਵਿੱਚ ਸੁਸ਼ੋਭਿਤ ਕੰਧ Guru Nanak ਪਾਤਸ਼ਾਹ ਮਹਾਰਾਜ ਜੀ ਦਾ ਸਿੱਖ ਧਰਮ ਵਿੱਚ ਆਨੰਦ ਕਾਰਜ ਦੀ ਇੱਕ ਨੀਂਹ ਬੰਨ੍ਹ ਦਿੱਤੀ। ਇਸ ਨੀਂਹ ਦੇ ਰੂਪ ਦੇ ਵਿੱਚ ਹੀ ਅੱਜ ਅਸੀਂ Khand sahib ਜੀ ਦੇ ਦਰਸ਼ਨ ਕਰਦੇ ਹਾਂ। ਤੀਸਰੇ ਪਾਤਸ਼ਾਹ ਦੇ ਟਾਈਮ ਵੀ ਇਸ ਬਟਾਲੇ ਨੂੰ ਬਹੁਤ ਮਾਣ ਮਿਲਿਆ, ਜਦੋਂ ਤੀਸਰੇ ਪਾਤਸ਼ਾਹ ਜੀ ਨੇ ਬਾਈ ਮੰਜੀਆਂ ਵਿੱਚੋਂ ਇੱਕ ਮੰਜੀ ਬਟਾਲੇ ਵਿਖੇ ਥਾਪ ਦਿੱਤੀ ਤੇ ਉਸ ਵੇਲੇ ਬਟਾਲੇ ਦੇ ਰਹਿਣ ਵਾਲੇ ਭਾਈ ਕੇਦਾਰੀ ਜੀ ਨੂੰ ਮੰਜੀਦਾਰ ਥਾਪਿਆ। ਇਸੇ ਬਟਾਲੇ ਨੂੰ ਬਾਬਾ ਬੁੱਢਾ ਸਾਹਿਬ, ਭਾਈ ਗੁਰਦਾਸ ਜੀ, ਭਾਈ ਬਿਧੀ ਚੰਦ ਛੀਨਾ ਜੀ ਅਤੇ ਹੋਰ ਉੱਘੇ ਗੁਰਸਿੱਖਾਂ ਦੇ ਸੰਗਤ ਮਾਣਨ ਦਾ ਵੀ ਅਵਸਰ ਮਿਲਦਾ ਰਿਹਾ ਹੈ। ਬਟਾਲੇ ਦੇ ਇਤਿਹਾਸਕ ਗੁਰਦੁਆਰੇ ਜਿੱਥੇ Khand sahib, ਡੇਰਾ ਸਾਹਿਬ ਅਤੇ ਨਾਲ ਹੀ ਲੱਗਦੇ Achal sahib ਦੀ ਨਿਸ਼ਾਨਦੇਹੀ ਆਪ ਖੁਦ ਛੇਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ Guru hargobind sahib ji ਮਹਾਰਾਜ ਜੀ ਨੇ ਕੀਤੀ ਸੀ, ਜਦੋਂ ਆਪ ਜੀ ਆਪਣੇ ਸੁਪੁੱਤਰ Baba gurdita ji ਦੇ ਆਨੰਦ ਕਾਰਜ ਕਰਨ ਵਾਸਤੇ ਬਟਾਲੇ ਪਹੁੰਚੇ ਸਨ। ਅੱਜ ਉੱਥੇ ਗੁਰਦੁਆਰਾ ਸ਼੍ਰੀ ਸਤਕਰਤਾਰੀਆ ਸਾਹਿਬ ਸੁਭਾਈਮਾਨ ਹੈ। ਇਸ ਉਪਰੰਤ ਮਿਸਲ ਕਾਲ ਵੇਲੇ ਵੀ ਇਸ ਨਗਰ ਨੂੰ ਬਹੁਤ ਇੱਜ਼ਤ ਮਾਣ ਪ੍ਰਾਪਤ ਹੋਇਆ, ਜਦੋਂ ਸਤਿਕਾਰਤ ਸਰਦਾਰ ਜੱਸਾ ਸਿੰਘ ਰਾਮਗੜੀਆ ਜੀ ਦੇ ਮਿਸਲ ਕਾਲ ਦੌਰਾਨ ਬਟਾਲਾ ਉਹਨਾਂ ਦੀ ਮਿਸਲ ਦਾ ਗੜ੍ਹ ਸੀ। ਸਰਦਾਰ ਜੱਸਾ ਸਿੰਘ ਰਾਮਗੜੀਏ ਨੇ ਇਸ ਸ਼ਹਿਰ ਦੇ ਇਰਦ ਗਿਰਦ ਇੱਕ ਉੱਚੀ ਪੱਕੀ ਫਸੀਲ ਦੀ ਉਸਾਰੀ ਕੀਤੀ। ਇਹ ਚਾਰ ਦੀਵਾਰੀ ਫਸੀਲ ਤਕਰੀਬਨ ਚਾਰ ਮੀਲ ਲੰਬੀ, ਦਸ ਫੁੱਟ ਉੱਚੀ ਤੇ ਤਿੰਨ ਫੁੱਟ ਚੌੜੀ ਹੈ। ਬਹੁਤ ਥਾਵਾਂ ਤੇ ਅੱਜ ਵੀ ਇਹ ਫਸੀਲ ਜਰਜਰੀ ਰੂਪ ਦੇ ਵਿੱਚ ਕਾਇਮ ਹੈ। ਜੱਸਾ ਸਿੰਘ ਰਾਮਗੜੀਏ ਨੇ ਇਸ ਫਸੀਲ ਦੇ ਵਿੱਚ ਬਾਰਾਂ ਦਰਵਾਜ਼ੇ, ਜਿਸ ਕਰਕੇ ਬਟਾਲੇ ਨੂੰ ਬਾਰਾਂ ਦਰੀ ਵੀ ਆਖਿਆ ਜਾਂਦਾ ਹੈ, ਤੇ ਤੇਰ੍ਹਵੀਂ ਕਾਜੀ ਮੋਰੀ ਨਿਯੁਕਤ ਕੀਤੀ। ਇਹਨਾਂ ਬਾਰਾਂ ਦਰਵਾਜ਼ਿਆਂ ਦੇ ਨਾਲ ਬਾਰਾਂ ਤਲਾਅ ਅਤੇ ਬਾਰਾਂ ਸ਼ਮਸ਼ਾਨ ਘਾਟ ਵੀ ਉਹਨਾਂ ਨੇ ਬਣਾਏ। ਇਸ ਸ਼ਹਿਰ ਨੂੰ ਉਸ ਵੇਲੇ ਉੱਘੇ ਸ਼ਹਿਰ ਲਾਹੌਰ ਦੀ ਤਸਬੀਹ ਦੇ ਨਾਲ ਬਣਾਇਆ ਗਿਆ ਸੀ। ਨਾਲ ਹੀ ਬਟਾਲਾ ਕਨ੍ਹਈਆ ਮਿਸਲ ਨਾਲ ਵੀ ਸੰਬੰਧਿਤ ਹੈ। ਮਹਾਰਾਜਾ ਰਣਜੀਤ ਸਿੰਘ ਜੀ ਦੇ ਸੱਸ ਸਦਾ ਕੌਰ ਅਤੇ ਉਹਨਾਂ ਦੇ ਪਤੀ ਗੁਰਬਖਸ਼ ਸਿੰਘ, ਉਹਨਾਂ ਦੇ ਅੰਤਿਮ ਸੰਸਕਾਰ ਦੀਆਂ ਸਾਰੀਆਂ ਕਿਰਿਆਵਾਂ ਹੀ ਬਟਾਲੇ ਵਿਖੇ ਹੋਈਆਂ ਸਨ।
ਨਾਲ ਹੀ ਬਟਾਲਾ ਵਿਖੇ ਮਹਾਰਾਜਾ ਸ਼ੇਰ ਸਿੰਘ ਜੀ ਦਾ ਮਹਿਲ, ਅਨਾਰਕਲੀ ਮਹਿਲ ਅਤੇ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਯਾਦ ਕਰਦਾ ਹਸਨੀ ਦਾ ਨਾਲਾ, ਜੋ ਕਿ ਉਹਨਾਂ ਵੱਲੋਂ ਬਣਾਇਆ ਗਿਆ ਸੀ। ਪਰ ਖੈਰ, ਇੰਨਾ ਸਾਰਾ ਨਾਮਣਾ ਹੁੰਦਿਆਂ ਹੋਇਆਂ ਵੀ ਬਟਾਲਾ ਸ਼ਹਿਰ ਸਾਡੇ ਵਾਸਤੇ ਇਸ ਕਰਕੇ ਸਭ ਤੋਂ ਸਤਿਕਾਰਤ ਹੈ ਕਿਉਂਕਿ ਧੰਨ ਧੰਨ ਸਾਹਿਬ ਸ੍ਰੀ Guru Nanak ਦੇਵ ਜੀ ਮਹਾਰਾਜ ਜੀ ਨੇ ਇੱਥੇ ਸਿੱਖੀ ਦਾ ਬੂਟਾ ਲਾ ਕੇ ਇਸ ਸ਼ਹਿਰ ਨੂੰ ਆਪਣੇ ਰਿਸ਼ਤੇਦਾਰੀ ਹੋਣ ਦਾ ਮਾਣ ਬਖਸ਼ਿਸ਼ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।